ਡੈਡੀ ਜੀ, ਡੈਡੀ ਜੀ।
ਹਾਂਜੀ।
ਕਿੱਥੇ ਚੱਲੇ ਹੋ?
ਮੈਂ ਚੱਲਿਆ ਪੁੱਤ ਬਾਗ ਵਾਲਿਆਂ ਦੇ ਤੂੜੀ ਪਾਉਣ ਵਾਸਤੇ। ਬਾਬੇ ਵੱਜਦੇ ਨਾ ਆਪਣੇ ਉੱਧਰ ਬਾਗ ਵਾਲਿਆਂ ਦੇ ਨਾ, ਕੋਠੀ ਵਾਲਿਆਂ ਦੇ।
ਹਾਂਜੀ, ਹਾਂਜੀ।
ਮੈਂ ਚੱਲਿਆ ਉਹਨਾਂ ਦੇ। ਤੇ ਕਿਵੇਂ ਸੀ?
ਡੈਡੀ ਜੀ, ਅੱਜ ਮੇਰਾ ਜਨਮ ਦਿਨ ਵੀ ਸੀ।
ਅੱਛਾ ਪੁੱਤ, ਮੈਨੂੰ ਤਾਂ ਹੋ ਜਾਣੀ ਆ ਰਾਤ, ਦੇਖ ਤੂੰ ਜਨਮ ਦਿਨ ਤੁਸੀਂ ਲਿਓ ਮਨਾ ਆਪਦਾ।
ਅੱਜ ਛੁੱਟੀ ਵੀ ਹੈ, ਸਾਨੂੰ ਛੁੱਟੀ ਨਹੀਂ ਹੈਗੀ ਜੀ?
ਪੁੱਤਰ, ਸਾਨੂੰ ਕਾਹਦੀਆਂ ਛੁੱਟੀਆਂ ਹੁੰਦੀਆਂ ਨੇ? ਜਿਹੜਾ ਗਰੀਬ ਬੰਦਾ ਹੁੰਦਾ, ਉਹਨੂੰ ਕੋਈ ਛੁੱਟੀ ਨਹੀਂ ਹੁੰਦੀ ਹੈਗੀ। ਕਾਸ਼ ਆਪਣੀਆਂ ਸਰਕਾਰਾਂ ਚੰਗੀਆਂ ਹੁੰਦੀਆਂ ਪੁੱਤ, ਤਾਂ ਮਜ਼ਦੂਰ ਦੇ ਨਾਂ ਤੇ ਜਿਹੜਾ 1 ਮਈ ਨੂੰ ਮਨਾਇਆ ਜਾਂਦਾ ਹੈ ਨਾ, ਤਾਂ ਵੀ ਛੁੱਟੀ ਹੁੰਦੀ। ਤੇ ਇਹਦੇ ਬਾਰੇ ਮੈਂ ਤੁਹਾਨੂੰ ਦੱਸ ਦਾਂਗਾ ਕੀ ਗੱਲਬਾਤ ਹੈ, ਆ ਜਾ ਫਿਰ। ਕਦੋਂ ਚੱਲਿਆ ਸੀ, ਕਿੱਥੋਂ ਚੱਲਿਆ ਸੀਗਾ, ਸਾਰੀ ਗੱਲਬਾਤ ਤੈਨੂੰ ਮੈਂ ਦੱਸ ਦਾਂਗਾ। ਮਜ਼ਦੂਰ ਦਿਵਸ ਪੁੱਤਰ 1 ਮਈ ਨੂੰ ਹੀ ਕਿਉਂ ਮਨਾਇਆ ਜਾਂਦਾ ਹੈਗਾ? ਤਾਮਿਲਨਾਡੂ ਦੀ ਰਾਜਧਾਨੀ ਚੇਨਈ ਹੋਈ ਹੈ, ਉੱਥੋਂ ਚੱਲਿਆ ਤੇ ਉਸ ਸਮੇਂ ਦਾ ਕਾਮਰੇਡ ਸੀਗਾ, ਉਹਦਾ ਨਾਮ ਸੀਗਾ, ਜਿਹੜਾ ਪੁੱਤਰ ਕਾਮਰੇਡ ਸੀਗਾ, ਉਹਨਾਂ ਨੇ ਸੰਘਰਸ਼ ਕੀਤਾ ਸੀਗਾ 1923 ਦੇ ਵਿੱਚ ਪਹਿਲਾਂ, ਜਦੋਂ ਇਹ ਚੱਲਿਆ ਗਿਆ ਇੰਡੀਆ ਦੇ ਵਿੱਚੋਂ। ਉਹਦਾ ਨਾਮ ਸੀਗਾ ਸਿੰਘਾਰਾਵੇਲੂ ਚਟਕਾਜੂ, ਉਹਦਾ ਨਾਮ ਸੀ ਪੁੱਤ। ਫਿਰ ਹੌਲੀ ਹੌਲੀ ਇਹ ਚੱਲਿਆ ਅਮੈਰੀਕਾ ਦੇ ਵਿੱਚ। ਜਦੋਂ ਇਹ ਪੁੱਤਰ ਅਮੈਰੀਕਾ ਦੇ ਵਿੱਚ ਚੱਲਿਆ ਤਾਂ ਲਗਭਗ 1986 83 ਦਾ ਸ਼ਾਇਦ, ਲਗਭਗ 1986 ਸੀਗਾ। ਸੰਨ 1986 ਦੇ ਵਿੱਚ ਇਹ ਚੱਲਿਆ ਅਮੈਰੀਕਾ ਦੇ ਵਿੱਚ। ਉਸ ਸਮੇਂ ਦੇ ਜਿਹੜੇ ਨਾ ਪੁੱਤ ਉੱਥੋਂ ਦੇ ਮਜ਼ਦੂਰ ਕਾਮੇ ਸੀਗੇ, ਉਹ ਕਾਮਿਆਂ ਨੇ ਹੜਤਾਲ ਕਰਤੀ ਸੀ ਸਰਕਾਰ ਦੇ ਖਿਲਾਫ ਵੀ ਅਸੀਂ ਕੰਮ ਨਹੀਂ ਕਰਾਂਗੇ ਜਿੰਨਾ ਚਿਰ ਸਾਨੂੰ 8 ਘੰਟਿਆਂ ਦਾ ਕੰਮ ਨਹੀਂ ਦਿੱਤਾ ਜਾਂਦਾ। ਤੇ ਜਿਹੜੇ ਇਹ 8 ਘੰਟੇ ਮਜ਼ਦੂਰ ਦੀ ਦਿਹਾੜੀ ਆ ਜਾਂ 8 ਘੰਟੇ ਦਾ ਕੰਮ ਆ ਜਿਹੜਾ, ਉਹ ਪੁੱਤਰ ਉੱਥੋਂ ਦਾ ਹੀ ਚੱਲਿਆ ਹੋਇਆ ਹੈਗਾ ਵੀ ਜਿੰਨੇ ਵੀ ਅਦਾਰੇ ਨੇ, ਸਰਕਾਰੀ ਸੀ ਜਾਂ ਗੈਰ ਸਰਕਾਰੀ ਹੈ ਨਾ, ਉੱਥੇ ਜਿਹੜਾ ਚੱਲਿਆ ਹੈਗਾ ਇਹ 8 ਘੰਟਿਆਂ ਦਾ ਹੀ ਕੰਮ ਮਜ਼ਦੂਰ ਤੋਂ ਲਿਆ ਜਾਂਦਾ ਹੈ। ਤੇ ਜਦੋਂ ਉੱਥੇ ਮਜ਼ਦੂਰਾਂ ਨੇ ਹੜਤਾਲ ਕੀਤੀ ਨਾ, ਉਹਨਾਂ ਦੇ ਉੱਪਰ ਪੁਲਿਸ ਨੇ ਗੋਲੀਆਂ ਚਲਾ ਤੀਆਂ। ਮਤਲਬ ਗੋਲੀਬਾਰੀ ਇੰਨੀ ਭਿਆਨਕ ਹੋਈ ਸੀ, ਕਹਿੰਦੇ ਵੀ ਜਿਹੜੇ ਉੱਥੋਂ ਦੇ ਪੋਲ ਸੀ ਨਾ, ਪੋਲਾਂ ਦੇ ਵਿੱਚ ਦੀ ਪੋਲ ਵੀ ਭੁਰ ਗਏ ਸੀਗੇ, ਜਾਂ ਇੰਨੀ ਜ਼ਿਆਦਾ ਉੱਥੇ ਨਾ ਗੋਲੀਬਾਰੀ ਹੋਈ ਸੀਗੀ ਤੇ ਸੱਤ ਕਹਿੰਦੇ ਵੀ ਮਜ਼ਦੂਰਾਂ ਦੀ ਮੌਤ ਹੋ ਗਈ ਸੀਗੀ। ਉਹ ਸੰਘਰਸ਼ ਲੰਬਾ ਚੱਲਿਆ ਪੁੱਤਰ, ਪਰ ਮਜ਼ਦੂਰਾਂ ਦੀ ਜਿੱਤ ਹੋਈ ਫਿਰ ਇਹ। ਸੋ ਇਸ ਕਰਕੇ ਇਹ ਮਨਾਇਆ ਜਾਂਦਾ ਹੈਗਾ, ਜਿਹਨੂੰ ਲੇਬਰ ਡੇ ਵੀ ਕਹਿ ਦਿੰਦੇ ਨੇ, ਕੋਈ ਮਜ਼ਦੂਰ ਦਿਵਸ ਕਹਿ ਦਿੰਦਾ ਪੁੱਤ। ਬਾਕੀ ਤੈਨੂੰ ਪਤਾ ਹੀ ਆ ਪੁੱਤ, ਜਿਹੜੇ ਆਪਣੇ ਮਜ਼ਦੂਰਾਂ ਦਾ ਜਿਹੜੇ ਹਾਲ ਨੇਗੇ, ਉਹ ਤੁਹਾਨੂੰ ਪਤਾ ਹੀ ਹੈਗਾ। ਵੈਸੇ ਮੈਂ ਤਾਂ ਇਹੀ ਕਹਿਣਾ ਗਾ ਵੀ ਜੇ ਮਜ਼ਦੂਰ ਦੀ ਜਿਹੜੀ ਦਿਹਾੜੀ ਹੈਗੀ, ਉਹਦੇ ਮੁੜਕਾ ਸੁੱਕਣ ਤੋਂ ਪਹਿਲਾਂ ਮਿਲ ਜੇ ਤਾਂ ਬਹੁਤ ਵਧੀਆ ਮੈਸੇਜ ਜਾਂਦਾ ਸਮਾਜ ਦੇ ਲਈ, ਕਿਉਂਕਿ ਮਜ਼ਦੂਰਾਂ ਦੇ ਘਰਾਂ ਦੇ ਹਾਲ ਬਹੁਤ ਹੀ ਮਾੜੇ ਹੁੰਦੇ ਨੇ, ਹੈ ਨਾ। ਉਸ ਨੂੰ ਉਹ ਵੀ ਆਪਾਂ ਦਿਖਾਈ ਦਿੰਦੇ ਹਾਂ, ਕਿਹੜਾ ਕੋਈ ਉਹ ਹੈ, ਹੈ ਨਾ, ਵੀ ਹੁਣ ਇੱਕ ਇੱਕ ਕਮਰੇ ਦੇ ਵਿੱਚ ਸੱਤ ਸੱਤ ਅੱਠ ਅੱਠ ਜੀਅ ਪਰਿਵਾਰ ਦੇ ਮਜ਼ਦੂਰਾਂ ਦੇ ਬੱਚੇ ਜਿਹੜੇ ਨੇ ਪੈਂਦੇ ਨੇ। ਜਿਹੜੀਆਂ ਉਹਨਾਂ ਦੀਆਂ ਪੜ੍ਹਾਈਆਂ ਨੇ ਪੁੱਤਰ, ਉਹ ਜ਼ਿਆਦਾ ਉੱਚੇ ਸਕੂਲਾਂ 'ਚ ਨਹੀਂ ਹੁੰਦੀਆਂ ਹੈਗੀਆਂ। ਉਹ ਬੱਚੇ ਸਰਕਾਰੀ ਸਕੂਲਾਂ ਦੇ ਵਿੱਚ ਹੀ ਪੜ੍ਹਦੇ ਨੇ ਮਜ਼ਦੂਰਾਂ ਦੇ ਬੱਚੇ, ਕਿਉਂਕਿ ਉਹਨਾਂ ਕੋਲੇ ਉਨਾ ਕੀ ਕਹਿ ਦਈਏ ਆਪਣਾ ਪ੍ਰਬੰਧ ਨਹੀਂ ਹੁੰਦਾ ਹੈਗਾ ਕਿ ਉਹ ਆਪਣੇ ਬੱਚਿਆਂ ਨੂੰ ਉੱਚ ਸਿੱਖਿਆ ਦੇ ਦੇਣ, ਠੀਕ ਹੈ। ਮਜ਼ਦੂਰਾਂ ਦੇ ਹਿੱਸੇ ਸਾਈਕਲ ਆਏ ਨੇ ਪੁੱਤਰ, ਠੀਕ ਹੈ ਨਾ। ਕੋਈ ਹੋ ਸਕਦਾ ਚਲੋ ਸਮੇਂ ਨਾਲ ਮਿਹਨਤਾਂ ਕਰਕੇ ਅੱਜ ਮਜ਼ਦੂਰਾਂ ਨੇ ਇੱਕ ਡਿਵੈਲਪਮੈਂਟ ਕਹਿ ਦਈਏ ਆਪਾਂ ਵੀ, ਹੈ ਨਾ, ਦੇਸ਼ ਦੀ ਤਰੱਕੀ ਦੇ ਵਿੱਚ ਵਾਧਾ ਕੀਤਾ ਇਹਨਾਂ ਨੇ। ਅਤੇ ਸਮੇਂ ਨਾਲ ਮਜ਼ਦੂਰਾਂ ਨੇ ਹੌਲੀ ਹੌਲੀ ਆਪਣੀ ਦਸਾਂ ਨਹੁੰਆਂ ਦੀ ਕਿਰਤ ਕਮਾਈ ਦੇ ਨਾਲ ਜਿਵੇਂ ਮੋਟਰਸਾਈਕਲ ਆਏ, ਗੱਡੀਆਂ ਆਏ, ਹੈ ਨਾ, ਇਹ ਸਭ ਮਜ਼ਦੂਰਾਂ ਦੀ ਹੀ ਦੇਣ ਆ। ਭਾਵੇਂ ਮਜ਼ਦੂਰ ਕੰਮ ਕਰਨ ਦਾ ਤਰੀਕਾ ਜ਼ਰੂਰ ਬਦਲਿਆ, ਜਿਵੇਂ ਕਿ ਇੱਥੋਂ ਜੇ ਆਪਾਂ ਲੈ ਲਈਏ, ਜਿਵੇਂ ਹੁਣ ਆਪਣੇ ਕੋਈ ਫੈਕਟਰੀ ਲਾਈਨ ਆ, ਹੈ ਨਾ, ਤੌਲੀਆ ਬਣਦਾ ਹੈਗਾ, ਗੱਡੀਆਂ ਬਣਦੀਆਂ ਨੇਗੀਆਂ, ਸਾਈਕਲ ਬਣਦੇ ਆ, ਉਹ ਸਾਰੀ ਪੁੱਤਰ ਜੀ ਮਜ਼ਦੂਰਾਂ ਦੀ ਹੀ ਦੇਣ ਆ ਗਈ। ਸੋ ਜੋ ਆਪਣੇ ਪਿੰਡਾਂ ਦਾ ਰਹਿ ਜਾਂਦੇ ਆ ਹਾਲ ਵਾਲ ਪੁੱਤਰ, ਇੱਥੇ ਵੀ ਮਜ਼ਦੂਰ ਦੀ ਬਸ ਇਹ ਹੁੰਦੀ ਆ ਕੋਈ ਨਾ ਕੋਈ ਕੰਮ ਕਿਤੇ ਨਾ ਕਿਤੇ ਛੋਟਾ ਮੋਟਾ ਮਿਲ ਜਾਂਦਾ। ਜਿਵੇਂ ਹੁਣ ਅੱਜ ਆਪਾਂ ਚੱਲੇ ਆਂਗੇ, ਹੈ ਨਾ, ਅੱਜ ਮੈਂ ਬਸ ਮੈਂ ਵੀ ਲੇਟ ਹੋਈ ਜਾਂਦਾ ਗਾ, ਤੈਂ ਮੈਨੂੰ ਲੇਟ ਕਰਵਾਤਾ। ਅਤੇ ਮੈਂ ਚੱਲਿਆ ਗਾ ਬਾਬੇ ਕੇ ਤੂੜੀ ਪਾਉਣ ਦੇ ਲਈ। ਤੁਸੀਂ ਐਂ ਕਰਿਓ, ਮੈਂ ਰੁਪਈਏ ਦੇ ਜਾਂਦਾ ਗਾ ਤੇਰੀ ਮੰਮਾ ਨੂੰ, ਅਤੇ ਤੁਸੀਂ ਨਾ ਆਪਦਾ ਕੇਕ ਕੱਟ ਲਿਓ। ਜੇ ਮੇਰੇ ਜੋਗਾ ਬਚਿਆ ਤਾਂ ਤੁਸੀਂ ਐਂ ਕਰ ਲਿਓ, ਮੇਰਾ ਰੱਖ ਦਿਓ, ਠੀਕ ਹੈ ਨਾ। ਮੈਂ ਤੁਹਾਨੂੰ ਪੈਸੇ ਮੈਂ ਤੁਹਾਨੂੰ ਦੇ ਦਿੰਦਾ, ਦੇਖਦਾ ਮੈਂ ਪੈਸੇ ਵੀ ਹੈ ਨਹੀਂ, ਪੈਸੇ ਤਾਂ ਯਾਰ ਮੈਂ ਦੇਖਦਾ ਕੋਈ ਨਾ, ਪੈਸੇ ਵੀ ਫਿਰ ਆਪਾਂ ਐਂ ਕਰਦਾ, ਮੈਂ ਨਾ ਉਹਨਾਂ ਦੇ ਜਾਂਦਾ ਗਾ ਹੁਣ ਬਾਗ ਵਾਲਿਆਂ ਦੇ, ਫਿਰ ਮੈਂ ਉਹਨਾਂ ਨੂੰ ਪੁੱਛ ਲੈਂਦਾ ਗਾ, ਤੁਹਾਨੂੰ ਕੇਕ ਜੋਗਰੇ ਮੈਂ ਰੁਪਈਏ ਦੇ ਦੇਊਂਗਾ, ਠੀਕ ਹੈ ਨਾ। ਠੀਕ ਆ ਪੁੱਤ, ਐਂ ਹੁੰਦਾ ਪੁੱਤ, ਹਰੇਕ ਮਾਂ ਬਾਪ ਦੀ ਇੱਛਾ ਹੁੰਦੀ ਹੈ ਵੀ ਸਾਡੇ ਬੱਚੇ ਪੜ੍ਹਨ ਲਿਖਣ, ਚੰਗਾ ਖਾਣ ਪੀਣ, ਹੈ ਨਾ। ਅਤੇ ਕੋਈ ਗੱਲ ਨਹੀਂ, ਤੂੰ ਜਨਮ ਦਿਨ ਮਨਾਈ, ਤੂੰ ਨਾ ਘਬਰਾਈ ਚੰਗਾ। ਤੇਰੇ ਵਾਸਤੇ ਮੈਂ ਰੁਪਈਏ ਲੈ ਕੇ ਆਉਣਾ। ਮੈਂ ਕਹਿੰਦਾ ਉਹਨਾਂ ਨੂੰ ਜਾ ਕੇ ਵੀ ਯਾਰ ਸਾਡੇ ਬੱਚੇ ਦਾ ਅੱਜ ਜਨਮ ਦਿਨ ਹੈਗਾ। ਅਤੇ ਬਾਕੀ ਪੁੱਤ ਹੋਰ ਆ ਜਿਹੜਾ ਮਜ਼ਦੂਰਾਂ ਨੂੰ ਨਾ ਜਦੋਂ ਕੰਮ ਸਾਰੀ ਉਮਰ ਹੀ ਕਮਾਈ ਕਰਨੀ ਹੁੰਦੀ ਹੈਗੀ, ਜਿਵੇਂ ਆਪਾਂ ਕਹਿੰਦੇ ਘੱਟਾ ਢੋਣਾ, ਹੈ ਨਾ, ਸਾਰੀ ਉਮਰ ਕਮਾਈ ਕਰਦੇ ਕਰਦੇ ਨਾ ਉਮਰ ਤੋਂ ਪਹਿਲਾਂ ਬੁੱਢੇ ਹੋ ਜਾਂਦੇ ਨੇਗੇ। ਆਪਾਂ ਕਹਿ ਦਿੰਦੇ ਨਾ ਵੀ ਯਾਰ ਵੀ ਉਹਨਾਂ ਦੇ ਯਾਰ ਵੀ ਐਂ ਜਿਹੇ ਚਿਹਰੇ ਜਿਹੇ ਕਿਉਂ ਹੋਏ ਪਏ ਨੇ, ਹੈ ਨਾ, ਜਾਂ ਉਹਨਾਂ ਦੇ ਸਰੀਰ ਇੱਦਾਂ, ਉਹ ਪੁੱਤ ਕੰਮ ਨੇ ਖਿੱਚ ਦਿੱਤੇ ਹੁੰਦੇ ਹੈਗੇ।
ਲੋੜ ਤੋਂ ਵੱਧ ਭਾਰ ਚੱਕਣੇ, ਹੋਰ ਗੋਡੇ ਮੋਢੇ ਖੜ੍ਹ ਜਾਂਦੇ ਨੇਗੇ, ਹੋਰ ਕੋਈ ਦਿਲ ਦੀਆਂ ਬਿਮਾਰੀਆਂ ਲੱਗ ਜਾਂਦੀਆਂ ਨੇ, ਹੈ ਨਾ। ਸਮੇਂ ਸਿਰ ਇਲਾਜ ਨਹੀਂ ਹੁੰਦਾ। ਮਜ਼ਦੂਰਾਂ ਦੀ ਜਿਹੜੀ ਜ਼ਿੰਦਗੀ ਹੈ, ਉਹ ਵੀ ਥੋੜ੍ਹੀ ਹੁੰਦੀ ਹੈਗੀ। ਮੰਨ ਲਓ ਅੱਗੇ ਤਾਂ 100-100 ਸਾਲ ਕਹਿ ਦਿੰਦੇ ਸੀ, ਬੰਦਾ ਕੱਟ ਜਾਂਦਾ ਸੀ, ਹੁਣ ਤਾਂ 40-50 ਕੁ ਸਾਲ ਆ ਪੁੱਤ, ਉਦੋਂ ਨੂੰ ਬਿਮਾਰੀਆਂ ਘੇਰ ਲੈਂਦੀਆਂ ਨੇ, ਸਮੇਂ ਸਿਰ ਇਲਾਜ ਨਹੀਂ ਹੁੰਦਾ। ਸੋ ਮਜ਼ਦੂਰਾਂ ਦੀ ਜ਼ਿੰਦਗੀ ਇੱਕ ਬਹੁਤ ਹੀ ਸੰਘਰਸ਼ਮਈ ਹੈਗੀ। ਇਹਦੇ ਵਾਸਤੇ ਮਜ਼ਦੂਰਾਂ ਖਿਲਾਫ ਲਿਖਿਆ, ਮਜ਼ਦੂਰਾਂ ਦੇ ਹੱਕ ਦੇ ਵਿੱਚ ਕੁਝ ਕੁ ਗੱਲਾਂ ਲਿਖੀਆਂ ਸੀ ਸੰਤ ਰਾਮਦਾਸੀ ਨੇ। ਬਹੁਤ ਸੋਹਣਾ ਉਹਨਾਂ ਨੇ ਲਿਖਿਆ ਸੀ, ਇੱਕ ਇਨਕਲਾਬੀ ਆਵਾਜ਼ ਸੀਗੀ ਕਿ ਮਾਂ ਧਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਇੱਥੇ ਵਾਲ ਤਰਸਣ ਦੇ ਕੰਘੀਆਂ ਨੂੰ, ਨੱਕ ਵਗਦੇ, ਅੱਖਾਂ ਚੁੰਨੀਆਂ ਤੇ ਦੰਦ ਕਰੇੜੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਸੋ ਪੁੱਤ ਮਜ਼ਦੂਰ, ਮੈਂ ਤਾਂ ਗੱਲਾਂ ਕਰਦਾ ਗਾ ਜੇ ਤੁਹਾਡੇ ਲਈ ਨਾ, ਸਾਰਿਆਂ ਨਾਲੋਂ ਵੱਡਾ ਖਜ਼ਾਨਾ ਜਿਹੜਾ ਇਸ ਟਾਈਮ ਪੜ੍ਹਾਈ ਆ ਪੁੱਤ। ਪੜ੍ਹਾਈ ਕਰਿਓ, ਪੜ੍ਹਾਈ ਨਾ ਕਰਕੇ ਚੰਗੀ ਤੁਸੀਂ ਦੁਨੀਆ ਦੀ ਹਰ ਇੱਕ ਜਿੱਤ ਪ੍ਰਾਪਤ ਕਰ ਸਕਦੇ ਹੋ, ਠੀਕ ਹੈ। ਸਮਾਂ ਹੁੰਦਾ ਜ਼ਿੰਦਗੀ ਦੇ ਵਿੱਚ ਮਾੜਾ ਵੀ ਹੰਢਾਉਣਾ ਪੈਂਦਾ ਹੈਗਾ ਕਈ ਵਾਰ। ਸੋ ਮੈਂ ਵੀ ਹੰਢਾਈ ਆ ਪੁੱਤ ਸਮੇਂ ਨਾਲ, ਹੈ ਨਾ। ਚਲੋ ਅੱਜ ਤੁਸੀਂ ਛੋਟੇ ਹੋਵੋਗੇ, ਕੱਲ੍ਹ ਨੂੰ ਵੱਡੇ ਹੋਣਾ ਹੈਗਾ, ਫਿਰ ਜ਼ਿੰਮੇਵਾਰੀਆਂ ਹੋਰ ਵਧੀ ਜਾਣੀਆਂ ਨੇ, ਹੈ ਨਾ। ਮਾਂ ਬਾਪ ਦਾ ਮਤਲਬ ਜਿਹੜਾ ਇਹ ਹੁੰਦਾ ਹੈਗਾ ਵੀ ਉਹਨਾਂ ਦੀ ਕਿਰਤ ਦਾ ਇੱਕ ਹਿੱਸਾ ਬਣੋ। ਜਿਉਂ-ਜਿਉਂ ਤੁਸੀਂ ਵੱਡੇ ਹੋਵੋਗੇ, ਕੋਈ ਇਹੋ ਜਿਹੇ ਕੰਮਾਂ ਨੂੰ ਹੀ ਨਾਲ ਨਾਲ ਤੁਸੀਂ ਵੀ ਸਾਈਡ ਬਿਜ਼ਨਸ ਦੇ ਤੌਰ 'ਤੇ ਬੱਚੇ ਦੇਖਿਆ ਨਾ ਤੁਸੀਂ ਸ਼ਹਿਰਾਂ ਦੇ ਵਿੱਚ, ਹੈ ਨਾ, ਜੇ ਕੋਈ ਰੇਹੜੀਆਂ ਫੜੀਆਂ ਲਾਉਂਦੇ ਨੇ, ਕੋਈ ਹੋਰ ਉਹ ਕੰਮ ਕਰਾਉਂਦੇ ਨੇ ਬੱਚੇ ਨਾਲ, ਹੈ ਨਾ। ਸੋ ਮਾਂ ਬਾਪ ਦੇ ਨਾਲ ਥੋੜ੍ਹਾ ਥੋੜ੍ਹਾ ਕੰਮ ਕਰਾ ਕੇ ਪੁੱਤ ਇਹ ਹੁੰਦਾ ਹੈਗਾ ਤਾਂ ਕਿ ਆਉਣ ਵਾਲਾ ਜੀਵਨ ਕੁਛ ਸੌਖਾ ਹੋ ਜਾਂਦਾ ਹੈਗਾ। ਹੁਣ ਤੁਹਾਨੂੰ ਪਤਾ ਲੱਗਿਆ ਵੀ ਮਜ਼ਦੂਰ ਦਿਵਸ ਕਦੋਂ ਮਨਾਇਆ ਜਾਂਦਾ ਹੈ? ਹੁਣ ਤੈਨੂੰ ਪਤਾ ਲੱਗ ਗਿਆ ਵੀ ਮਜ਼ਦੂਰ ਦਿਵਸ ਕਦੋਂ ਮਨਾਇਆ ਜਾਂਦਾ ਹੈਗਾ?
ਮੈਨੂੰ ਪਤਾ ਚੱਲ ਗਿਆ ਜੀ।
ਕਦੋਂ ਮਨਾਇਆ ਜਾਂਦਾ ਹੈਗਾ?
1 ਮਈ ਨੂੰ ਜੀ।
ਹਾਂ, ਹਰ ਵਾਰ 1 ਮਈ ਨੂੰ ਹੀ ਮਨਾਇਆ ਜਾਂਦਾ ਹੈ, ਜਿਹਦੇ ਵਿੱਚ ਮਜ਼ਦੂਰ ਦੀ ਦਿਹਾੜੀ ਹੋ ਗਈ, ਲੇਬਰ ਹੈ ਨਾ, ਵੀ ਉਹ ਸਮੇਂ ਸਿਰ ਦਿੱਤੀ ਜਾਵੇ। ਇਹ ਇੱਕ ਦਿਨ ਇਹੋ ਜਿਹਾ ਹੁੰਦਾ ਜੀ, ਆਪਾਂ ਜੇ ਗੱਲ ਕਰੀਏ, ਆਪਾਂ ਇੱਕ ਮੈਸੇਜ ਵੀ ਦੇ ਦਈਏ, ਹੈ ਨਾ, ਵੀ ਮਜ਼ਦੂਰ ਨੂੰ ਕਦੇ ਛੁੱਟੀ ਨਹੀਂ ਹੋਈ ਹੈਗੀ। ਉਹ ਤੰਗੀਆਂ ਤਰੁੱਸੀਆਂ ਦੇ ਵਿੱਚ ਹੀ ਉਹਦੀ ਜ਼ਿੰਦਗੀ ਸਾਰੀ ਲੰਘ ਜਾਂਦੀ ਹੈ। ਮਜ਼ਦੂਰ ਨੂੰ ਜਿਵੇਂ ਹੁਣ 1 ਮਈ ਦਾ ਜਿਹੜਾ ਦਿਨ ਹੈ ਨਾ, ਇੱਕ ਸਰਕਾਰੀ ਛੁੱਟੀ ਸਾਰੇ ਅਦਾਰਿਆਂ ਦੇ ਵਿੱਚ ਹੋਣੀ ਚਾਹੀਦੀ ਹੈ, ਭਾਵੇਂ ਉਹ ਪ੍ਰਾਈਵੇਟ ਆ, ਭਾਵੇਂ ਸਰਕਾਰੀ ਹੈ। ਇੱਕ ਦਿਨ ਉਹਨਾਂ ਨੂੰ ਸਕੂਨ ਦਾ ਜ਼ਿੰਦਗੀ ਦੇ ਵਿੱਚ ਆਪਣੇ ਬੱਚਿਆਂ ਦੇ ਨਾਲ, ਹੈ ਨਾ। ਜੇ ਅੱਜ ਮੈਨੂੰ ਵੀ ਕਿਤੇ ਛੁੱਟੀ ਹੁੰਦੀ, ਆਪਾਂ ਤੇਰਾ ਜਨਮ ਦਿਨ ਇਕੱਠੇ ਮਨਾਉਂਦੇ, ਹੈ ਨਾ, ਠੀਕ ਹੈ ਨਾ। ਖੁਸ਼ੀ ਵੱਧਦੀ ਹੈ ਨਾ ਪੁੱਤ, ਜਦੋਂ ਮੰਮੀ ਡੈਡੀ ਸਾਰਿਆਂ ਦੇ ਕੋਲ ਹੁੰਦੇ ਨੇ, ਹੈ ਨਾ। ਸੋ ਇਹ ਗੱਲਬਾਤ ਆ ਪੁੱਤਰ, ਇਹ ਸੀ ਮਜਦੂਰ ਦਿਵਸ ਆਪਣਾ। ਚਲੋ ਪੁੱਤਰ, ਮੈਨੂੰ ਤਾਂ ਫਿਰ ਕੰਮ ਤੇ ਜਾਣਾ ਹੀ ਪੈਣਾ, ਮੈਂ ਚੱਲਦਾ ਕੰਮ ਤੇ। ਚੰਗਾ।
ਤੁਸੀਂ ਸਾਨੂੰ ਕੇਕ ਲਿਆ ਕੇ ਦੋਗੇ? ਨਾ ਬਣਾਵੇ, ਆਪਾਂ ਅੱਜ ਮਜ਼ਦੂਰ ਦਿਵਸ ਘਰੇ ਹੀ ਮਨਾ ਲੈਂਦੇ ਹਾਂ। ਤਾਂ ਆਪਾਂ ਅੱਜ ਮਜ਼ਦੂਰ ਦਿਵਸ ਘਰੇ ਹੀ ਮਨਾ ਦਿੰਦੇ ਹਾਂ।
ਸੋ ਅੱਜ ਲਈ ਸਿਰਫ ਇੰਨਾ ਹੀ ਸੀਗਾ। ਵੀਡੀਓ ਨੂੰ ਲਾਈਕ ਕਰਿਓ ਜੀ ਤੇ ਸ਼ੇਅਰ ਕਰਿਓ ਸਾਰੇ ਜਣੇ।
ਤੇ ਲਾਈਕ ਕਰਿਓ, ਸਬਸਕ੍ਰਾਈਬ ਕਰਿਓ, ਕਮੈਂਟ ਕਰਿਓ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।
ਬਸ ਆਪਣੀ ਵੀਡੀਓ।